ਸਿਰ ਤੇ ਹੀ ਬੋਲੀ ਵੀ ਜਿਹੜੀ ਇਹ ਮੇਰੀ ਕੁੜੀ ਹੈ, ਇੰਨੇ ਸਾਲ ਤੋਂ ਮੰਜੇ 'ਚ।
ਕੱਚਾ ਨਗਰਾ ਰੋਡ ਤੇ ਪਾਤੜਾਂ ਵਿਖੇ ਵਿਆਹੁਤਾ ਨਾਲ ਕੀਤੀ ਕੁੱਟਮਾਰ ਤੋਂ ਬਾਅਦ ਘਰਦਿਆਂ ਨੂੰ ਵੀ ਫੱਟੜ ਕਰਕੇ ਉਹਨਾਂ ਦਾ ਜਵਾਈ ਗਿਆ ਹੈ, ਜਿੱਥੇ ਕਿ ਪੁਲਿਸ ਵੱਲੋਂ ਮਾਮਲਾ ਤਾਂ ਦਰਜ ਕਰ ਲਿਆ ਗਿਆ ਹੈ, ਪਰ ਅਜੇ ਤੱਕ ਉਹਨਾਂ ਦੀ ਅਰੈਸਟ ਨਹੀਂ ਪਾਈ ਗਈ। ਇਸ ਦੇ ਸੰਬੰਧ ਵਿੱਚ ਘਰ ਪਰਿਵਾਰ ਵਾਲੇ ਕਾਫੀ ਜ਼ਿਆਦਾ ਪਰੇਸ਼ਾਨ ਨੇ। ਅਸੀਂ ਗੱਲ ਕਰਦੇ ਹਾਂ, ਪੁੱਛਦੇ ਉਹਨਾਂ ਨੂੰ ਕੀ ਗੱਲਬਾਤ ਹੋਈ ਹੈ ਔਰ ਕਿਸ ਤਰ੍ਹਾਂ। ਕੀ ਨਾਂ ਹੈ ਤੁਹਾਡਾ, ਕੀ ਗੱਲਬਾਤ ਹੋਈ ਹੈ?
ਨਾਮ ਪਰਮਜੀਤ ਕੌਰ ਹੈ ਜੀ, ਪਤਨੀ ਜਰਨੈਲ ਸਿੰਘ। ਮੇਰਾ ਜਮਾਈ ਆਇਆ ਸੀ ਜੀ, ਉਹ ਪਤਾ ਲੈਣ ਵਾਸਤੇ ਆਇਆ। 2 ਘੰਟੇ 2.5 ਘੰਟੇ ਇੱਥੇ ਬੈਠਾ ਰਿਹਾ, ਚਾਹ ਪਾਣੀ ਪੀ ਕੇ ਚਲਾ ਗਿਆ। ਉਦੋਂ ਬਾਅਦ 'ਚ ਅੱਧੇ ਪੌਣੇ ਘੰਟੇ ਬਾਅਦ ਆਇਆ। ਉਹ ਤੋਂ ਬਾਅਦ 'ਚ ਜੀ ਮੇਰੀ ਕੁੜੀ ਇੱਥੇ ਬੈੱਡ ਤੇ ਪਈ ਸੀ, ਮੈਂ ਉੱਠੀ ਤੇ ਉਹਨੇ ਮੇਰੇ ਲੈਂਦੇ ਨੇ ਉੱਥੇ ਕਿਰਚ ਮਾਰ ਗਈ। ਮੈਂ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਕਿਤੇ ਕੋਈ ਸੁਣਵਾਈ ਨਹੀਂ ਸਰ। ਅਸੀਂ ਥਾਣੇ ਦਰਖਾਸਤ ਦਿੱਤੀ, ਸਾਨੂੰ 12-13 ਦਿਨ ਹੋ ਗਏ, ਸਾਡੀ ਕੋਈ ਨਹੀਂ ਸੁਣਦਾ ਹੈਗਾ। ਅਸੀਂ ਐਸੇ ਬਸ ਤੇਜਾ ਸਿੰਘ ਨੇ ਸਾਡੀ ਕੋਈ ਸੁਣਵਾਈ ਨਹੀਂ ਕਰੀ। ਜਦੋਂ ਕਿ ਜਾਂਦੇ ਆ, ਉਹਦੀ ਕਹਿਣਗੇ ਹਾਂਜੀ ਸਰਪੰਚ ਨੇ ਜ਼ਿੰਮੇਵਾਰੀ ਲੈ ਰੱਖੀ ਹੈ ਜੀ ਸਾਡੀ, ਸਰਪੰਚ ਨੇ ਜ਼ਿੰਮੇਵਾਰੀ ਹਾਂ।
ਧਾਰਾ ਨਹੀਂ ਲਈ।
ਕੀ ਨਾਮ ਹੈ ਤੁਹਾਡੇ ਜਵਾਈ ਦਾ?
ਮੇਰੇ ਨਾਲ ਜਵਾਈ ਦਾ ਨਾਮ ਸੁਖਪਾਲ ਸਿੰਘ ਹੈ ਜੀ।
ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ?
ਨਹੀਂ ਕਰਿਆ ਹੈਗਾ।
ਤੇ
ਕਿੰਨੇ ਸਾਲ ਹੋ ਗਏ ਬੇਟੀ ਵਿਆਹੀ ਨੂੰ?
ਮੇਰੀ ਬੇਟੀ ਵਿਆਹੀ ਨੂੰ 8 ਸਾਲ ਹੋ ਗਏ ਜੀ।
ਤੁਹਾਡੇ ਕੋਲ ਕਿੰਨੇ ਚਿਰ ਦੀ ਰਹਿ ਰਹੀ, ਬਿਮਾਰ ਹੈ, ਕੀ ਗੱਲਬਾਤ ਹੈ?
ਮੇਰੇ ਕੋਲ 3.5 ਸਾਲ ਹੋ ਗਏ ਜੀ ਆਈ ਨੂੰ।
ਕੀ ਗੱਲਬਾਤ ਹੈ, ਕੀ ਬਿਮਾਰ ਹੈ, ਕੀ ਹੈ?
ਇਹਦੇ ਉਹਨਾਂ ਨੇ ਕੁੱਟਮਾਰ ਕਰੀ, ਉਹਨਾਂ ਦੇ ਜੇਠ ਨੇ, ਉਹਨਾਂ ਦੇ ਦੋਏ ਭਰਾਵਾਂ ਨੇ ਕੁੱਟਮਾਰ ਕਰਕੇ ਮੇਰੇ ਘਰੇ ਸੁੱਟਤੀ ਜੀ।
ਉਦੋਂ ਫਿਰ ਕਾਰਵਾਈ ਨਹੀਂ ਕਰਵਾਈ ਹੋਈ ਜਦੋਂ ਉਹਦੇ ਨਾਲ?
ਨਹੀਂ, ਕੋਈ ਕਾਰਵਾਈ ਨਹੀਂ ਹੋਈ।
ਅੱਛਾ।
ਹਾਂਜੀ।
ਇਹਦੇ ਕੋਈ
ਤੇ ਸਾਨੂੰ ਇਹ ਵੀ ਮੈਂ ਭਗਵੰਤ ਸਿੰਘ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ। ਨਹੀਂ ਹੁੰਦੀ, ਮੈਨੂੰ 12 ਦਿਨ ਹੋ ਗਏ ਘਰੇ, ਮੈਨੂੰ ਅਜੇ ਵੀ ਖਤਰਾ, ਅਜੇ ਵੀ ਧਮਕੀਆਂ ਦਿੰਦਾ ਉਹ। ਕਹਿੰਦਾ ਅਜੇ ਥੋੜੇ ਟਾਂਕੇ ਲੱਗੇ ਨੇ, ਕਹਿੰਦਾ ਮੈਂ ਹੋਰ ਲਾਉਂਗਾ ਕਹਿੰਦਾ।
ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ ਜੀ?
ਮੇਰੇ ਪਰਿਵਾਰ 'ਚ ਜੀ ਮੇਰੇ ਤਾਂ ਇੱਕੋ ਲੜਕਾ ਜੀ, ਮੇਰੇ ਘਰ ਵਾਲਾ ਦਿਹਾੜੀਦਾਰ ਬੰਦਾ ਜੀ। ਅਸੀਂ ਘਰੇ ਬੈਠ ਕੇ ਸਾਨੂੰ 12 ਦਿਨ ਹੋ ਗਏ, ਸਾਨੂੰ ਰਿਸ਼ਤੇਦਾਰ ਰੋਟੀਆਂ ਪਕਾ ਪਕਾ ਕੇ ਦਿੰਦੇ ਨੇ, ਅਸੀਂ ਆਪਣਾ ਟਾਈਮ ਪਾਸ ਬੜਾ ਔਖਾ ਕਰਦੇ ਹਾਂ। ਮੇਰੀ ਕੋਈ ਕਿਤੇ ਸੁਣਵਾਈ ਨਹੀਂ ਹੁੰਦੀ, ਮੈਂ ਬਹੁਤ ਹਾਰ ਗਈ ਸਾਰੇ ਕਿਤੇ ਫਿਰ ਫਿਰ ਕੇ।
ਕੀ ਪੁਲਿਸ ਵੱਲੋਂ ਕੋਈ ਤੁਹਾਡਾ
ਮੈਂ ਕੋਈ ਕਾਰਵਾਈ ਨਹੀਂ ਜੀ ਹੋਈ ਹੈਗੀ ਪੁਲਿਸ ਵੱਲੋਂ, ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ।
ਕੋਈ
ਬਸ ਐਂ ਕਹਿ ਦਿੰਦੇ ਨੇ ਹਾਂਜੀ ਸਾਡੀ ਗੱਲ ਹੋ ਗਈ ਸਰਪੰਚ ਸਾਹਿਬ ਨਾਲ, ਆ ਜਾਂਦਾ ਸਰਪੰਚ, ਇਹਨਾਂ ਨੂੰ ਪੈਸੇ ਭਰ ਜਾਂਦਾ। 4 ਦਿਨ ਹੋ ਗਏ ਪਹਿਲਾਂ ਆ ਕੇ ਗਏ, ਸਾਡੇ ਸਾਰੇ ਬੰਦਿਆਂ ਨੇ ਦੇਖਿਆ ਸਰਪੰਚ ਇੱਥੋਂ ਆਇਆ ਉੱਥੋਂ ਦਾ, ਉਹਨਾਂ ਨੇ ਕੁਛ ਨਹੀਂ ਕੋਈ ਗੱਲਬਾਤ ਨਹੀਂ।
ਤਿੰਨ ਗੇੜੇ ਮਾਰ ਗਏ ਜੀ ਸਰਪੰਚ ਸਾਹਿਬ ਥਾਣੇ ਚੌਕੀ ਜੀ।
ਹਾਂ, ਸਾਡੀ ਕੋਈ ਨਹੀਂ ਸੁਣਦਾ ਜੀ ਹੈਗਾ, ਅਸੀਂ ਥੱਕ ਚੁੱਕੇ ਹਾਂ। ਬਸ ਮੈਂ
ਕਿੱਥੋਂ ਦਾ ਸਰਪੰਚ ਜਿਹੜਾ?
ਬੱਛੋਂ
ਸਰਪੰਚ ਬੱਛੂਆਣੇ ਦਾ ਜੀ ਨਛੱਤਰ ਸਿੰਘ ਹੈ।
ਜਿਹੜੀ ਘਰ ਦੇ ਹਮਲੇ ਦੀ ਕੋਈ ਧਾਰਾ ਨਹੀਂ ਲੱਗੀ।
ਹਾਂ, ਕੋਈ ਜਿਹੜਾ ਮੇਰੇ ਘਰੇ ਆ ਕੇ ਚਾਕੂ ਮਾਰ ਗਿਆ, ਕੋਈ ਉਹਦੀ ਧਾਰਾ ਨਹੀਂ ਲਾਈ ਹੈਗੀ ਉਹਨਾਂ ਨੇ। ਬਸ ਐ ਕਹਿੰਦੇ ਨੇ ਨਾਰਮਲ ਹੈ, ਨਾਰਮਲ ਹੈ ਜੀ। ਜੇ ਅਸੀਂ ਗਰੀਬ ਆ, ਸਾਡੀ ਕੋਈ ਤਾਂ ਹੀ ਸੁਣਵਾਈ ਨਹੀਂ, ਕਿਸੇ ਤਕੜੇ ਦੀ ਹੁੰਦੀ ਸਾਡੀ ਸਾਰੀ ਸੁਣਵਾਈ।
ਤੁਹਾਡੇ ਸਿਰ 'ਚ ਟਾਂਕੇ ਕਿੰਨੇ ਲੱਗੇ ਨੇ?
ਮੇਰੇ ਟਾਂਕੇ 20 ਟਾਂਕੇ ਲੱਗੇ ਹੋਏ।
20 ਟਾਂਕੇ ਲੱਗੇ ਨੇ ਤੇ ਸੱਟ ਨਾਰਮਲ ਹੈ।
ਹਾਂਜੀ। ਹਾਂ, ਸੱਟ ਨਾਰਮਲ ਹੈ ਜੀ।
ਤੇ ਲੜਕੀ ਆਪਦੇ ਪੇਕੇ ਘਰੇ ਚਲੀ ਤੇ ਅਚਾਨਕ ਹੀ ਆ ਕੇ ਇਹਨਾਂ ਦੇ ਜਵਾਈ ਨੇ ਇਸ ਲੜਕੀ ਦੇ ਉੱਤੇ ਮਾਤਾ ਦੇ ਉੱਤੇ ਹਮਲਾ ਕਰ ਦਿੱਤਾ। ਮਸਲਾ ਕੀ ਹੈ?
ਇਹ ਕਹਾਣੀ ਜੀ 3.5 ਸਾਲ ਹੋ ਗਈ ਜੀ, ਕੁੜੀ ਮੇਰੇ ਲਵੇ ਆ ਰਹੀ ਹੈ ਜੀ। ਪਹਿਲਾਂ ਕੁੜੀ ਇਹਨਾਂ ਨੇ ਕੁੱਟਮਾਰ ਕਰੀ ਜੇਠ ਤੇ ਸਾਰੇ ਟੱਬਰ ਨੇ ਰਲ ਕੇ ਜੀ।
ਅੱਛਾ ਜੀ।
ਉਸ ਤੋਂ ਬਾਅਦ ਜੀ ਸਾਨੇ ਬੂਮੇ ਸੈੱਲ ਚ ਲਾਇਆ ਪਟਿਆਲੇ ਕੇਸ।
ਅੱਛਾ ਜੀ।
ਜਿੰਨੇ ਇਹਨਾਂ ਦੇ ਮੈਂਬਰ ਸੀ ਸਾਰਿਆਂ ਦਾ ਤਾਂ ਕੱਢਤਾ ਨਾਂ ਪੁਲਿਸ ਨੇ।
ਹੂੰ ਹੂੰ
ਬਾਕੀ ਉਸ ਤੋਂ ਬਾਅਦ ਜੀ ਸਾਨੇ ਕੇਸ ਲਾਇਆ ਖਰਚੇ ਦਾ।
ਅੱਛਾ ਜੀ।
ਖਰਚੇ ਦੇ ਸਾਡਾ ਕੋਈ ਹੌਸਲਾ ਮੱਲ ਨਹੀਂ ਹੋਇਆ। ਉਸ ਤੋਂ ਬਾਅਦ ਜੀ ਫਿਰ ਆਇਆ ਇਹ ਕਈ ਸਾਲ ਬਾਅਦ, 3 ਸਾਲ ਬਾਅਦ ਆਇਆ। 3 ਸਾਲ ਤੋਂ ਬਾਅਦ ਫਿਰ ਇਹ ਆ ਕੇ ਸਾਨੇ ਕਿਹਾ ਵੀ ਚੱਲ ਘਰੇ ਜਮਾਈ ਆ, ਸਾਨੇ ਠੰਡਾ ਲਿਆਤਾ, ਪਾਣੀ ਪੀਆ, ਚਾਹ ਪਾਣੀ ਪੀ ਕੇ ਜੀ ਉਸ ਤੋਂ ਬਾਅਦ ਇਹ ਚਲਿਆ ਗਿਆ। ਕਹਿੰਦਾ ਜੀ ਮੈਂ ਘਰ ਚੱਲਿਆ। ਮੈਂ ਉਹ ਬੁਲਾਇਆ ਨਹੀਂ, ਮੈਂ ਰੋਟੀ ਖਾ ਕੇ ਪੈ ਗਿਆ ਜੀ ਲੰਮਾ, ਮੈਂ ਪਿਆ ਸੀ ਲੰਮਾ। ਆਣ ਸਾਰ ਗੇਟ ਖੋਲ ਕੇ ਇਹਨੇ ਦੁਬਾਰੇ ਆ ਕੇ 2 ਘੰਟਿਆਂ ਬਾਅਦ ਹਮਲਾ ਕਰਕੇ ਗਿਆ ਜੀ। ਪਹਿਲਾਂ ਮਾਰਦਾ ਸੀ ਕੁੜੀ ਨੂੰ, ਇਹਦੀ ਮਾਂ ਇਹਦੇ ਜਦ ਉੱਪਰ ਪਈ, ਫਿਰ ਤੇ ਕਿਰਚ ਸਿਰ 'ਚ ਮਾਰ ਕੇ ਪਾਰ ਗਿਆ। ਕਿਰਚ ਮੈਂ ਖੋਈ ਆ, ਚਟਾਕ ਪਈ ਜੀ।
ਕੇਸ ਚੱਲਦਾ ਸੀ, ਬਸ ਕੇਸ ਕਰਕੇ ਆਇਆ ਸੀ?
ਹਾਂਜੀ, ਸੰਮਣ ਪਹੁੰਚੇ ਨੇ ਜੀ ਜਿੱਦੇ ਆਇਆ ਇਹ। ਦੋ ਸੰਮਣ ਪਹੁੰਚ ਗਏ ਜੀ।
ਠੀਕ ਹੈ।
ਅੰਗਰੇਜ਼ ਸਿੰਘ, ਤੁਹਾਡੇ ਮਹੱਲੇ ਦੇ ਵਿੱਚ ਇਹ ਕੀ ਗੱਲਬਾਤ ਸੀ ਜਿਹੜਾ ਅੱਜ ਇਹ?
ਇਹ ਜਿਹੜਾ ਭਾਜੀ ਮਸਲਾ ਹੈ ਨਾ, ਇਹ ਘੱਟੋ ਘੱਟ ਵੀ 3 3.5 ਸਾਲ ਤੋਂ ਚੱਲਣ ਡਿਆ ਹੈ। ਤੇ ਇਹ ਜਿਹੜਾ ਮੁੰਡਾ ਹੈ ਬੱਚੂਆਣ ਦਾ, ਇਹਨਾਂ ਦਾ ਜਵਾਈ ਹੈ। ਇਹ ਜਵਾਈ ਨੇ ਹੁਣ ਵਿੱਚ ਇਹਨਾਂ ਦੇ ਕੇਸ ਕੂਸ ਪਰਚਾ ਪੁਰਚਾ ਹੋ ਗਿਆ ਸੀਗਾ, ਵਿੱਚ ਚੱਲਦਾ ਪਿਆ ਸੀ। ਹੁਣ ਇਹਨਾਂ ਖਰਚੇ ਦਾ ਕੇਸ ਪਾਇਆ ਸੀ ਸਮਾਣੇ ਜੀ। ਉਹਦੇ ਇਹਨੂੰ ਸੰਮਣ ਆਏ ਨੇ, ਉਹਦੇ ਤੇ ਦਹਿਸ਼ਤ ਦੇ ਵਿੱਚ ਆ ਕੇ ਮੈਨੂੰ ਸੰਮਣ ਕਿਉਂ ਆਏ ਨੇ, ਕੋਈ ਦਹਿਸ਼ਤ ਦੇ ਵਿੱਚ ਆ ਕੇ ਇਹਨਾਂ ਦੇ ਘਰ ਆਇਆ 3 ਤਰੀਕ ਨੂੰ ਜੀ 11 12 ਵਜੇ। 11 12 ਵਜੇ ਆਇਆ ਤੇ 11 12 ਵਜੇ ਰੋਟੀ ਪਾਣੀ ਜਾਂ ਚਾਹ ਚੁ ਪੀ ਕੇ, ਠੰਡਾ ਠੁੰਡਾ ਪੀ ਕੇ ਤੁਰ ਗਿਆ। ਇੱਕ ਵਾਰੀ ਇਹ ਸੀਆਈਡੀ ਲੈਣ ਆਇਆ। ਉਸ ਤੋਂ ਬਾਅਦ ਘੰਟਾ 2 ਘੰਟੇ ਬਾਅਦ ਠਹਿਰ ਕੇ ਆ ਗਏ। ਦਾਰੂ ਪੀਤੀ ਹੋਈ ਸੀ ਉਹਦੀ, ਜਿਵੇਂ ਇਹ ਦੱਸਦੇ ਨੇ ਦਾਰੂ ਪੀਤੀ ਹੋਈ ਸੀ, ਕਿਰਚ ਲੈ ਕੇ ਆਇਆ ਇੱਕ। ਕਿਰਚ ਵੀ ਆ ਕੇ ਤੇ ਇਹਨਾਂ ਪਹਿਲਾਂ ਇਹਨੇ ਜਰਨੈਲ ਸਿੰਘ ਨੇ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਖੋਲ੍ਹਦੇ ਖੋਲ੍ਹਦੇ ਹੀ ਇਹ ਇੱਧਰ ਅੰਦਰ ਆ ਗਿਆ, ਇਹ ਬੋਲਦਾ ਨਹੀਂ ਸੀ ਉਹਦੇ ਆਇਆ। ਉਹਨੇ ਆਉਣ ਸਾਰ ਉਹਦੇ ਕਿਰਚ ਮਾਰੀ। ਉਹ ਕੁੜੀ ਦਾ ਮਤਲਬ ਕੁੜੀ ਦਾ ਕੰਮ ਕਰਨਾ ਚਾਹੁੰਦਾ ਸੀ ਵੀ ਕੁੜੀ ਦਾ ਕੇਸ ਨਿਬੜ ਜੇ, ਕੁੜੀ ਮਰ ਜੇ, ਮੇਰਾ ਕੰਮ ਨਿਬੜ ਜੇ। ਤੇ ਉਹ ਤਾਂ ਥਾਣੇ ਤੋਂ ਬਾਅਦ ਫਿਰ ਥਾਣੇ ਨੇ 3 ਤਰੀਕ ਦੀ ਗੱਲ ਹੈ, ਥਾਣੇ ਵਾਲਿਆਂ ਕੁਛ ਨਹੀਂ ਅਜੇ ਤੱਕ ਕੀਤਾ ਜੀ। ਦੋ ਤਿੰਨ ਡਿਪਟੀ ਸਾਹਿਬ ਨੂੰ ਮਿਲਨੇ ਆ, ਐਸਐਚਓ ਨੂੰ ਮਿਲਨੇ ਆ, ਤੇਜਾ ਸਿੰਘ ਕੋਲ ਇਹ ਕੇਸ ਹੈ। ਅਸੀਂ ਤੇ ਕਹਿੰਦੇ ਆ ਵੀ ਇਹ ਜਿਹੜਾ ਇਨਸਾਫ ਹੋਣਾ ਚਾਹੀਦਾ। ਗਰੀਬ ਬੰਦੇ ਨੇ, ਬਹੁਤ ਜ਼ਿਆਦਾ ਗਰੀਬ ਬੰਦੇ ਨੇ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸਰਪੰਚ ਸਾਹਿਬ, ਤੁਹਾਡੇ ਗੁਆਂਢੀ ਹੈ, ਕੀ ਗੱਲਬਾਤ ਸੀ? ਤੁਹਾਨੂੰ ਕੀ ਲੱਗ ਰਿਹਾ ਵੀ ਇਹ ਲੜਕੇ?
ਹਾਂਜੀ, ਵੇਖੋ ਜੀ, ਇਹ ਗਰੀਬ ਬੰਦੇ ਨੇ, ਮਸਲਾ ਤੇ ਇਹਨਾਂ ਦਾ ਕਾਫੀ ਚਿਰ ਤੋਂ ਹੈ, ਪਰ ਸਭ ਤੋਂ ਵੱਡੇ ਮਸਲੇ ਤੇ ਇਹ ਵੀ ਜੀ 3 ਤਰੀਕ ਤੋਂ ਇਹ ਇਹਨਾਂ ਦਾ ਜਵਾਈ ਘਰੇ ਆ ਕੇ ਮਾਰਨ ਤੇ ਕੁੜੀ ਨੂੰ ਥਾਂ ਮਾਰ ਦੇਣਾ ਸੀ। ਇੰਨੀ ਵੱਡਾ ਉਹਨੇ ਵਾਰ ਕੀਤਾ। ਉਸ ਤੋਂ ਬਾਅਦ ਉੱਤੇ ਉਹਦੀ ਮਾਂ ਉਹਦੇ ਉੱਤੇ ਡਿੱਗ ਪਈ, ਉਹਦੇ ਵਾਰ ਉਹਦੇ ਤੇ ਚੱਲ ਗਿਆ। ਤੇ ਪਰ ਵੱਡੀ ਸਭ ਤੋਂ ਗੱਲ ਇਹ ਵੀ ਅੱਜ 13 ਤਰੀਕ ਹੋ ਗਈ ਹੈ। 13 10 ਦਿਨਾਂ ਦੇ ਵਿੱਚ ਅੱਜ ਤੀਕਰ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਇੱਕੋ ਗੱਲ ਆਨੇ ਵੀ ਇਹਨਾਂ ਗਰੀਬਾਂ ਦਾ ਮਤਲਬ ਮਸਲਾ ਹੱਲ ਹੋਣਾ ਚਾਹੀਦਾ ਹੈ, ਇਹਨਾਂ ਦੀ ਮਦਦ ਹੋਣੀ ਚਾਹੀਦੀ ਹੈ।
ਸਰ, ਜਿਹੜੀ ਚਨਗਰਾ ਰੋਡ ਤੇ ਇੱਕ ਜਵਾਈ ਨੇ ਉਹਨਾਂ ਦੇ ਘਰੇ ਆ ਕੇ ਕਾਫੀ ਹੰਗਾਮਾ ਕੀਤਾ ਸੀ ਪਰਮਜੀਤ।
ਪਰਮਜੀਤ ਕੌਰ ਹੈ, ਇਹਦੇ ਘਰ ਵਾਲੇ ਦਾ ਨਾਮ ਹੈਗਾ ਜਰਨੈਲ ਸਿੰਘ। ਇਹ ਵਾਸੀ ਚਨਾਗਾ ਰੋਡ ਪਾਤੜਾਂ ਤੇ ਰਹਿੰਦੇ ਨੇ। ਇਹਨਾਂ ਦੀ ਜਿਹੜੀ ਲੜਕੀ ਹੈ, ਉਹ ਪਿੰਡ ਬਾਛੂਆਣੇ ਨਾਲ ਵਿਆਹੀ ਹੋਈ ਹੈ। ਬਾਛੂਆਣੇ ਪਿੰਡ ਵਿਆਹੀ ਹੋਈ ਹੈ। ਇਹਨਾਂ ਦਾ ਜਵਾਈ ਹੈ ਸੁਖਪਾਲ ਸਿੰਘ, ਜਿਹੜਾ ਕਿ ਇਹਨਾਂ ਦੇ ਘਰੇ 3/7 ਨੂੰ ਆਇਆ ਸੀਗਾ ਘਰੇ। 3/7 ਨੂੰ ਘਰੇ ਆਇਆ ਸੀ, ਚਾਹ ਚੂਹ ਪੀ ਕੇ ਤੇ ਵਾਪਸ ਚਲਿਆ ਗਿਆ ਸੀਗਾ। ਉਹ ਤੋਂ ਬਾਅਦ ਉਹ ਮਤਲਬ ਬਾਅਦ ਚ ਆ ਕੇ ਉਹਨੇ ਜਿਹੜਾ ਇਹਨਾਂ ਦੇ ਘਰੇ ਆ ਕੇ ਮਤਲਬ ਇਹਦੇ ਪਰਮਜੀਤ ਕੌਰ ਦੇ ਮਤਲਬ ਕਿ ਸਿਰ 'ਚ ਕਿਰਚ ਮਾਰੀ, ਜੋ ਮਤਲਬ ਸਿਰ ਦੇ ਵਿੱਚ ਹੀ ਲੱਗੀ ਹੈ ਇੱਕ। ਤੇ ਉਹ ਤੋਂ ਬਾਅਦ ਪਰਮਜੀਤ ਦੇ ਘਰ ਵਾਲਾ ਵੀ ਉੱਥੇ ਹੀ ਸੀਗਾ, ਉਹਦਾ ਬੇਟਾ ਵੀ ਸੀਗਾ। ਚਲੋ ਉਹਨਾਂ ਨੇ ਵੀ ਇਹਨੂੰ ਫੜ ਫੁੜ ਲਿਆ। ਉਹ ਤੋਂ ਬਾਅਦ ਜਰਨੈਲ ਸਿੰਘ ਦੇ ਵੀ ਮਾਮੂਲੀ ਘਰੀਟ ਲੱਗੀ ਹੱਥ ਤੇ, ਜਿਹੜਾ ਉਹਨਾਂ ਦਾ ਬੇਟਾ ਹੈ, ਉਹਦੇ ਢਿੱਡ ਤੇ ਲੱਗੀ ਆ ਘਰੀਚ। ਉਹ ਤੋਂ ਬਾਅਦ ਉਹਦੀ ਪੱਗ ਲੱਥ ਗਈ, ਉੱਥੋਂ ਉਹ ਭੱਜ ਗਿਆ। ਉਹ ਤੋਂ ਬਾਅਦ ਆਪਾਂ ਨੇ 4 ਤਰੀਕ ਨੂੰ, 4/7 ਨੂੰ ਇਹਨਾਂ ਦੇ ਬਰਖਲਾਫ ਹੈ ਸੁਖਪਾਲ ਸਿੰਘ ਦੇ ਉੱਤੇ ਮੁਕੱਦਮਾ ਦਰਜ ਕਰਤਾ। ਜਿਹੜਾ ਮੁਕੱਦਮਾ ਦਰਜ ਕਰਕੇ 333 ਤੇ 118 ਬਰੈਕਟ 'ਚ 1 BNS ਥਾਣਾ ਪਾਤੜਾਂ ਵਿਖੇ ਮੁਕੱਦਮਾ ਦਰਜ ਕਰਤਾ। ਮੁਕੱਦਮਾ ਨੰਬਰ 147 ਮਿਤੀ 4/7/2024 ਨੂੰ ਦਰਜ ਰਜਿਸਟਰ ਕੀਤਾ ਗਿਆ। ਉਹ ਤੋਂ ਬਾਅਦ ਇਹਦੇ ਆਪਾਂ ਦੋ ਵਾਰੀ ਘਰੇ ਵੀ ਰੇਡਾਂ ਕੀਤੀਆਂ। ਘਰੇ ਪਹਿਲੇ ਦਿਨ ਰੇਡ ਕੀਤੀ ਸੀਗੀ, ਜੇ ਇਹ ਘਰੋਂ ਭੱਜਿਆ ਆਇਆ ਸੀਗਾ, ਇਹਦੀ ਮਾਤਾ ਮਿਲੀ ਸੀ, ਜਿਹੜੀ ਇਹਦੀ ਮਾਤਾ ਨੇ ਕਿਹਾ ਸੀਗਾ ਵੀ ਅਸੀਂ ਪੇਸ਼ ਕਰ ਦਿਆਂਗੇ। ਉਹ ਤੋਂ ਬਾਅਦ ਅਸੀਂ ਫੇਰ ਇੱਕ ਵਾਰੀ ਗਏ ਆ ਇਹਦੇ ਘਰੇ, ਇਹਨਾਂ ਦੇ ਘਰੇ ਤਾਲਾ ਲੱਗਿਆ ਸੀਗਾ। ਜਿਹੜਾ ਸਰਪੰਚ ਮਿਲਿਆ ਸੀ, ਪਿੰਡ ਦਾ ਸਰਪੰਚ ਨੇ ਕਿਹਾ ਸੀਗਾ ਵੀ ਅਸੀਂ ਇਹਨੂੰ ਜਲਦੀ ਪੇਸ਼ ਕਰ ਦਿਆਂਗੇ। ਬਾਕੀ ਤਫਤੀਸ਼ ਜਾਰੀ ਹੈ ਹਜੇ। ਇਹਦਾ ਮੈਡੀਕਲ ਰਿਕਾਰਡ ਹੈ ਜਿਹੜਾ, ਉਹ 'ਤੇ ਆਉਣ ਤੇ ਜੇ ਕੋਈ ਜੁਰਮ 'ਚ ਵਾਧਾ ਘਾਟਾ ਕੀਤਾ ਜਾਵੇਗਾ। ਜਿਹੜੀ MLR ਦੇ ਵਿੱਚ ਇੱਕ ਸੱਟ ਲੱਗਣੀ ਤਹਿਰੀਰ ਕੀਤੀ ਹੈ ਡਾਕਟਰ ਨੇ, ਉਹ ਵੀ ਜਿਹੜੀ ਕਿ ਬਲੰਟ ਕਿਸਮ ਦੀ ਹੈ। ਤੇ ਬਾਅਦ 'ਚ ਇਹਦੀ ਪੀਐਨ ਲਵਾਂਗੇ ਆਪਾਂ, ਰਿਕਾਰਡ ਲਵਾਂਗੇ। ਜੇ ਤੇ ਕੋਈ ਗਰੀਵਿਸ ਆਉਂਦੀ ਹੈ ਤਾਂ ਜੁਰਮ 'ਚ ਵਾਧਾ ਕੀਤਾ ਜਾਵੇ।
ਸਰ, ਕਿੰਨੇ ਕੁ ਚਿਰ ਅਰੈਸਟ ਹੋਇਆ ਜਿਹੜਾ?
ਅਰੈਸਟ ਦੇਖੋ ਜੀ, ਇਹਨੂੰ ਇੱਕ ਅੱਧੇ ਦਿਨ 'ਚ ਹੀ ਕਰ ਲਾਂਗੇ ਆਪਾਂ। ਕੋਸ਼ਿਸ਼ ਬਹੁਤ ਕਰ ਰਹੇ ਹਾਂ, ਦੋ ਵਾਰੀ ਉਹਦੇ ਘਰੇ ਜਾਏ ਹਾਂ ਆਪਾਂ ਤੇ ਬਾਅਦ 'ਚ ਵੀ ਆਪਾਂ ਰੇਡ ਮਾਰਾਂਗੇ ਤੇ ਘਰੇ ਜਲਦੀ ਅਰੈਸਟ ਕਰ ਲਾਂਗੇ।